ਮੀਡੀਆ।
ਆਹ ਵੇਖੋ ਕਿੱਡੀ ਜ਼ੋਰ ਨਾਲ ਮਾਰੀ, ਚੀਜ਼ ਅੰਦਰੋਂ ਪੁੱਟੀ ਗਈ। ਚਲੋ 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 ਚਲੋ। ਮੈਡਮ ਨੇ ਹੁਣ ਉਹਦੇ ਫਾਦਰ ਸਾਹਿਬ ਕਹਿ ਰਹੇ ਆ ਵੀ ਚਲੋ ਯਾਰ, ਚਲੋ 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 ਅੱਗੇ ਚਲੋ। ਮੈਡਮ ਇੱਕ ਇਹਨਾਂ ਨੇ ਤੋੜਤੀ ਹੈ। ਸਿੰਘ ਜੀ।
ਤੇ ਕੀ ਕਿੱਥੇ ਹੋਇਆ ਜੀ ਐਕਸੀਡੈਂਟ?
ਇਹ ਬਿਲਕੁਲ ਆ ਕੋਟ ਰੋਡ ਦੇ ਉੱਤੇ ਉਹ ਹੋਇਆ ਆ ਜੀ। ਇੱਕ ਪਿੱਛੋਂ ਲੇਡੀ ਟ੍ਰੈਫਿਕ ਮੂਵ ਕਰ ਰਹੀ ਸੀ ਸਲੋ ਸਲੋ।
ਠੀਕ ਹੈ ਜੀ।
ਇੱਕ ਲੇਡੀ ਆਈ ਪਿੱਛੋਂ ਕਰੇਟਾ ਗੱਡੀ ਤੇ, ਪਤਾ ਨਹੀਂ ਇੱਕਦਮ ਬੌਂਦਲ ਗਈ ਕਿ ਰੇਸ ਤੇ ਪੈਰ ਆ ਗਿਆ, ਕੀ ਹੋਇਆ, ਉਹਨੇ ਪਿੱਛੋਂ ਐਡੀ ਜ਼ੋਰ ਨਾਲ ਇੰਪੈਕਟ ਤੁਹਾਡੇ ਸਾਹਮਣੇ ਹੈ। ਸਾਰੇ ਘਰ ਦੇ ਵਿੱਚੋਂ ਗੱਡੀਆਂ ਨੂੰ ਇੰਨਾ ਜ਼ਿਆਦਾ ਇੰਪੈਕਟ ਲੱਗਾ।
ਤੇ ਸੱਟ ਕਿੰਨੇ ਕੁ ਜਣੇ ਦੇ ਸੱਟ ਤਾਂ ਨਹੀਂ ਆਈ?
ਸੱਟ ਬਚਾਈ ਆ ਜੀ, ਉਹ ਲੇਡੀ ਜਿਹੜੀ ਪਿੱਛੋਂ ਆਣ ਕੇ ਵੱਜੀ ਉਹਦੇ I think ਕੋਈ ਇੰਟਰਨਲ ਹੋਏਗੀ ਮਾੜੀ ਮੋਟੀ, ਬਾਕੀ ਮੈਡੀਕਲ ਹੀ ਲੈ ਗਏ ਆ।
ਉਹਦੇ ਇੰਜਰੀ ਹੋਈ ਆ। ਤੇ ਦੂਜੀਆਂ ਗੱਡੀਆਂ ਦੇ ਤਾਂ ਨਹੀਂ ਕੋਈ ਕਿਸੇ ਦਾ ਕੋਈ?
ਨਹੀਂ, ਦੂਜਿਆਂ ਦੇ ਇੱਕ ਆਰਮੀ ਦੇ ਕੈਪਟਨ ਸਾਹਿਬ ਸੀ, ਉਹ ਆਪਦੀ ਜਿਹੜੀ ਅੱਗੇ ਗੱਡੀ ਸੀ ਉਹ ਚਲੇ ਗਏ, ਸਿਕਿਉਰਿਟੀ ਰੀਜ਼ਨਸ ਦੇ ਕਾਰਨ ਹੋ ਸਕਦਾ ਵੀ ਨਹੀਂ ਰੁਕੇ।
ਕਿੰਨੀਆਂ ਕੁ ਗੱਡੀਆਂ ਦਾ ਟੋਟਲ?
ਚਾਰ ਗੱਡੀਆਂ ਸੀਗੀਆਂ, ਦੋ ਆਰਮੀ, ਦੋ ਪ੍ਰਾਈਵੇਟ।
ਨਹੀਂ, ਥੋੜਾ ਬਹੁਤ ਦੱਸੋ ਨਾ ਵੀ ਕੀ ਕੀ ਮਸਲਾ ਹੈ।
ਨਹੀਂ ਪਤਾ ਯਾਰ, ਮੈਂ ਕੀ ਦੱਸਾਂ ਤੁਹਾਨੂੰ?
ਹਾਂ, ਦੱਸੋ ਜੀ ਥੋੜਾ।
ਉਹ ਮੈਨੂੰ ਪਤਾ ਕੁਛ ਨਹੀਂ ਭਰਾ, ਮੈਂ ਕੀ ਦੱਸਾਂ ਯਾਰ, ਮੈਨੂੰ ਨਹੀਂ ਪਤਾ ਹੈਗਾ।
ਤੇ ਲੜਕੀ ਤੁਹਾਡੀ ਠੀਕ ਆ ਹੁਣ? ਸੱਟ ਸੁੱਟ ਤਾਂ ਨਹੀਂ ਲੱਗੀ ਉਹਦੇ ਜ਼ਿਆਦਾ?
ਨਹੀਂ, ਸੱਟ ਨਹੀਂ ਲੱਗੀ।
ਹਾਂਜੀ,
ਸੱਟ ਨਹੀਂ ਲੱਗੀ, ਕੋਈ ਨਹੀਂ ਸੱਟ।
ਸੱਟ ਨਹੀਂ ਲੱਗੀ? ਬਚਾਅ ਵਾ ਸਰ।
ਸਿੰਘ ਢਿੱਲੋਂ।
ਕੀ ਮਸਲਾ ਹੈ, ਕਿਵੇਂ, ਕਿਹਦੀ ਗਲਤੀ ਹੈ ਜੀ?
ਮਸਲਾ ਇਹ ਹੈ ਕਿ ਜੀ ਆਰਮੀ ਦੀਆਂ ਗੱਡੀਆਂ ਅੱਗੇ ਜਾ ਰਹੀਆਂ ਸੀ ਤੇ ਹੌਲੀ ਹੌਲੀ ਜਿੰਨੀ ਸਪੀਡ ਹੈਗੀ ਹੈ ਗੱਡੀ ਦੇ ਹਿਸਾਬ ਨਾਲ ਉਨੀ ਕੁ ਗੱਡੀ ਜਾ ਰਹੀ ਸੀ।
ਹਾਂਜੀ, ਠੀਕ ਹੈ ਜੀ,
ਪਿੱਛੋਂ ਲਿਆ ਕੇ ਕੁੜੀ ਤੋਂ ਕਲੱਚ ਛੁੱਟ ਗਿਆ, ਰੇਸ ਤੇ ਪੈਰ ਆ ਗਿਆ ਤੇ ਪਿੱਛੋਂ ਸਾਰੀਆਂ ਗੱਡੀਆਂ ਇਕੱਠੀਆਂ ਕਰ ਦਿੱਤੀਆਂ ਗਈਆਂ।
ਠੀਕ ਹੈ ਜੀ। ਅੱਛਾ, ਪਿੱਛੋਂ।
ਹਾਂ, ਪਿੱਛੋਂ ਲਾ ਕੇ।
ਤੇ ਉਹ ਜਿਹੜੇ ਜਿਨ੍ਹਾਂ ਨੇ ਪਿੱਛੋਂ ਮਾਰੀ ਹੈ ਗੱਡੀ, ਤੇ ਉਹ ਕਿੱਧਰ ਗਏ ਆ?
ਉਹ ਜੀ ਮੈਡੀਕਲ ਕਰਾਉਣ ਗਏ ਆ, ਉਹਨਾਂ ਦੇ ਸੱਟ ਲੱਗ ਗਈ ਹੋਈ ਹੈ।
ਉਹਨਾਂ ਦੇ ਸੱਟ ਸੁੱਟ ਵੀ ਆਈ ਹੈ? ਅੱਛਾ, ਸੱਟ ਲੱਗ ਗਈ ਉਹਨਾਂ ਦੇ।
ਹਾਂਜੀ, ਆ ਵੀਰ ਜੀ ਉਹਨਾਂ ਦੀ ਗੱਡੀ ਹੈ ਜੀ, ਇਹਨਾਂ ਦੀ ਕੈਪਟਨ ਸਾਹਿਬ ਸੀ ਨਾਲ, ਉਹਨਾਂ ਦੀ
ਨੁਕਸਾਨ
ਅੱਛਾ, ਕੈਪਟਨ ਸਾਹਿਬ।
ਗੱਡੀ ਸੀ, ਉਹ ਡਰਾਈਵ ਕਰ ਰਹੇ, ਉਹ ਬੈਠੇ ਹੋਏ ਸੀ ਤੇ ਉਹਨਾਂ ਦੀ ਗੱਡੀ ਉਹ ਆਪ ਚਲੇ ਗਏ ਹੋਏ ਆ।
ਅੱਛਾ ਜੀ, ਗੱਡੀਆਂ ਦਾ ਟੋਟਲ ਐਕਸੀਡੈਂਟ ਹੋਇਆ?
ਚਾਰ ਗੱਡੀਆਂ ਦਾ ਐਕਸੀਡੈਂਟ ਹੋਇਆ।
ਚਾਰ ਗੱਡੀਆਂ ਨੇ, ਦੋ ਆਰਮੀ ਦੀਆਂ ਤੇ ਦੋ ਪ੍ਰਾਈਵੇਟ।
ਅੱਛਾ, ਤਾਂ ਆਰਮੀ ਦੀਆਂ ਦੋ ਗੱਡੀਆਂ।
ਹਾਂਜੀ।
ਹਾਂਜੀ।
ਹਾਂਜੀ ਸਰ, ਇੱਥੇ ਅੱਜ ਕੀ ਮਸਲਾ ਹੋਇਆ ਜਿਹੜਾ ਇਹ ਗੱਡੀਆਂ?
ਇਹ ਇੱਥੇ ਕੋਰਟ ਕੰਪਲੈਕਸ ਦੇ ਨਜ਼ਦੀਕ ਐਕਸੀਡੈਂਟ ਹੋਇਆ ਆ। ਬਾਕੀ ਅਸੀਂ ਮੌਕੇ ਤੇ ਆਏ ਆ ਤੇ ਸਾਰਾ ਚੈੱਕ ਕਰ ਰਹੇ ਆ ਤੇ ਬਾਕੀ ਵੇਖਦੇ ਆ ਕਿ ਜੋ ਕੰਪਲੇਨੈਂਟ ਕੀ ਕਹਿੰਦੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਟੋਟਲ ਕਿੰਨੀਆਂ ਗੱਡੀਆਂ ਡੈਮੇਜ ਹੋਈਆਂ ਸਰ?
ਤਿੰਨ ਗੱਡੀਆਂ ਲੱਗੀਆਂ ਨੇ, ਬਾਕੀ ਅਸੀਂ ਸਾਰਾ ਚੈੱਕ ਕਰ ਰਹੇ ਹਾਂ, ਵੈਰੀਫਾਈ ਕਰਨੇ ਕਿ ਕੀ ਕੰਪਲੇਂਟ ਦਿੰਦੇ, ਉਹਦੇ ਅਕੋਰਡਿੰਗਲੀ ਵੇਖਦੇ ਹਾਂ।
ਤੇ ਗਲਤੀ ਕਿਹਦੀ ਦੱਸੀ ਜਾ ਰਹੀ ਹੈ?
ਇਹ ਅਜੇ ਸਟੇਜ ਤੇ ਨਹੀਂ ਕੋਈ ਕਹਿ ਸਕਦੇ, ਇੱਕ ਵਾਰੀ ਸਾਰਾ ਵੈਰੀਫਾਈ ਕਰਕੇ ਫਿਰ ਕਰਦੇ ਹਾਂ।
ਇਹ ਆਰਮੀ ਵਾਲਿਆਂ ਦੀ ਵੀ ਗੱਡੀ ਵੀ ਵਿੱਚ ਹੈਗੀ?
ਹਾਂ, ਇੱਕ ਗੱਡੀ ਆਰਮੀ ਦੀ ਹੈ।
ਇੱਕ ਗੱਡੀ ਆਰਮੀ ਦੀ।
ਨਹੀਂ, ਅਜੇ ਤਾਂ ਕੋਈ ਰਿਪੋਰਟਡ ਨਹੀਂ ਹੈਗਾ।
ਠੀਕ। ਮੀਡੀਆ।
ਆਹ ਵੇਖੋ ਕਿੱਡੀ ਜ਼ੋਰ ਨਾਲ ਮਾਰੀ, ਚੀਜ਼ ਅੰਦਰੋਂ ਪੁੱਟੀ ਗਈ। ਚਲੋ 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 ਚਲੋ। ਮੈਡਮ ਨੇ ਹੁਣ ਉਹਦੇ ਫਾਦਰ ਸਾਹਿਬ ਕਹਿ ਰਹੇ ਆ ਵੀ ਤੁਸੀਂ ਰਾਜੀਨਾਮਾ ਠੀਕ ਕਰ
ਚਲੋ ਯਾਰ, ਚਲੋ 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 ਅੱਗੇ ਚਲੋ।
ਮੈਡਮ ਇੱਕ ਇਹਨਾਂ ਨੇ ਤੋੜਤੀ ਹੈ।